Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਜਦੋਂ ਖਾੜਕੂਆਂ ਨੇ ਦਰਬਾਰ ਸਾਹਿਬ ਦੇ ਵਿੱਚ ਖਾਲਿਸਤਾਨ ਦਾ ਐਲਾਨ ਕਰਤਾ ਔਰ ਉਸ ਉੱਤੇ ਪਾਕਿਸਤਾਨ ਦਾ ਕੀ ਕਹਿਣਾ ਸੀਗਾ, ਉਹਨਾਂ ਦਾ ਪ੍ਰਤੀਕਰਮ ਕੀ ਸੀ, ਉਹਨਾਂ ਨੇ ਖਾੜਕੂਆਂ ਨੂੰ ਕੀ ਕੁਝ ਕਿਹਾ। ਸੋ ਵੀਡੀਓ ਬੜੀ ਦਿਲਚਸਪ ਹੈ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਇਹ ਸਾਰੀ ਗੱਲਬਾਤ ਦੋਸਤੋ ਪੱਤਰਕਾਰ ਮਹਿੰਦਰ ਸਿੰਘ ਪੱਤਰਕਾਰ ਜੀ ਦੱਸ ਰਹੇ ਆ। ਉਹ ਕਹਿੰਦੇ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਦਾ ਦਿਨ ਤਾਂ ਸਵੇਰੇ ਗਿਆਰਾਂ ਕੁ ਵਜੇ ਅਸੀਂ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਸੰਤਾਲੀ ਨੰਬਰ ਕਮਰੇ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਹੋਈ ਸੀ। ਤਾਂ ਮੈਂ ਤੇ ਜਸਪਾਲ ਸਿੰਘ ਸਿੱਧੂ ਅੱਧਾ ਘੰਟਾ ਪਹਿਲਾਂ ਹੀ ਚਲੇ ਗਏ। ਅਸੀਂ ਪਹਿਲਾਂ ਜਾ ਕੇ ਇਹ ਜਾਣਨਾ ਚਾਹੁੰਦੇ ਸੀ ਕਿ ਅੱਜ ਕਿਹੜਾ ਮਹੱਤਵਪੂਰਨ ਐਲਾਨ ਹੈ ਜੋ ਕਿ ਪੰਥਕ ਕਮੇਟੀ ਅਤੇ ਖਾੜਕੂਆਂ ਵੱਲੋਂ ਕੀਤਾ ਜਾ ਰਿਹਾ। ਬ੍ਰਹਮ ਬੂਟਾ ਮਾਰਕੀਟ ਦੇ ਵਿੱਚ ਪ੍ਰਮੁੱਖ ਆਰਟਿਸਟ ਸਰਦਾਰ ਸਤਪਾਲ ਸਿੰਘ ਦਾਨਿਸ਼ ਦੀ ਦੁਕਾਨ ਅੱਗੇ ਸਕੂਟਰ ਖੜ੍ਹਾ ਕਰਕੇ ਅਸੀਂ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਮੁੱਖ ਦੁਆਰ ਰਾਹੀਂ ਅੰਦਰ ਦਾਖਲ ਹੋਏ। ਤਾਂ All India Sikh Student Federation ਦੇ ਦਫ਼ਤਰ ਅੱਗੇ ਸਰਦਾਰ ਮੁਖਵਿੰਦਰ ਸਿੰਘ ਸੰਧੂ, ਸਰਦਾਰ ਬਲਦੇਵ ਸਿੰਘ ਹੋਠੀਆਂ, ਸਰਦਾਰ ਸਵਰਨ ਸਿੰਘ ਖਾਲਸਾ, ਕੁਲਦੀਪ ਸਿੰਘ ਕਾਲੋਂ ਤੇ ਕੁਝ ਹੋਰ ਨੌਜਵਾਨ ਮੂੰਹ ਲਮਕਾਈ ਉਦਾਸ ਖੜ੍ਹੇ ਸੀ। ਅਸੀਂ ਕੋਲ ਜਾ ਕੇ ਇਸ ਉਦਾਸੀ ਦਾ ਕਾਰਨ ਪੁੱਛਿਆ ਤਾਂ ਸਰਦਾਰ ਸੁਖਵਿੰਦਰ ਸਿੰਘ ਕਹਿਣ ਲੱਗਾ ਕਿ ਅੱਜ ਸਾਡੇ ਆਗੂ ਬਹੁਤ ਗਲਤ ਕੰਮ ਕਰਨ ਜਾ ਰਹੇ, ਉਹ ਖਾਲਿਸਤਾਨ ਦਾ ਐਲਾਨ ਕਰਨ ਵਾਲੇ ਹੈ। ਇਹ ਐਲਾਨ ਰੋਕਣ ਲਈ ਸਾਡੀ ਮਦਦ ਕਰੋ, ਜੇ ਰੋਕ ਸਕਦੇ ਹੋ ਤਾਂ ਰੋਕੋ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ। ਤਾਂ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਅਸੀਂ ਜੋੜੇ ਘਰ ਦੇ ਨੇੜੇ ਪਹੁੰਚ ਗਏ। ਉੱਥੇ ਪੰਥਕ ਕਮੇਟੀ ਦਾ ਮੈਂਬਰ ਬੱਸਣ ਸਿੰਘ ਜੱਫਰਵਾਲ ਖੜ੍ਹਾ ਸੀ, ਉਹ ਵੀ ਬੜਾ ਉਦਾਸ ਸੀ। ਫਿਰ ਅਸੀਂ ਕਿਹਾ ਕਿ ਕਿਹੜਾ ਆਗੂ ਰੋਕ ਸਕਦਾ ਏ? ਉਹ ਇੱਕਦਮ ਹੀ ਸਾਰੇ ਬੋਲ ਪਏ ਕਿ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਉਹ ਅਜੇ ਆਪਣੇ ਤੇਰਾਂ ਨੰਬਰ ਕਮਰੇ 'ਚ ਹੀ ਹੋਊਗਾ, ਉਹਨਾਂ ਨੂੰ ਮਿਲੋ। ਤਾਂ ਮੈਂ ਤੇ ਜਸਪਾਲ ਨੇ ਕਿਹਾ ਤੁਸੀਂ ਅਜੇ ਇੱਥੇ ਰੁਕੋ, ਸਾਨੂੰ ਜਾ ਕੇ ਬਾਬੇ ਨਾਲ ਗੱਲ ਕਰ ਲੈਣ ਦਿਓ, ਪਰ ਸਾਡੇ ਉੱਥੇ ਹੁੰਦਿਆਂ ਹੀ ਤੁਸੀਂ ਵੀ ਆ ਜਿਓ। ਤਾਂ ਮੈਂ ਤੇ ਜਸਪਾਲ ਜਦੋਂ ਬਾਬਾ ਮਾਨੋ ਚਾਹਲ ਦੇ ਕਮਰੇ 'ਚ ਦਾਖਲ ਹੋਏ ਤਾਂ ਉਹ ਉੱਥੇ ਬੈਠੇ ਕੁਝ ਬੰਦਿਆਂ ਨਾਲ ਗੱਲ ਕਰ ਰਿਹਾ ਸੀ। ਸਾਨੂੰ ਵੇਖ ਕੇ ਉਹ ਕਹਿਣ ਲੱਗਾ, ਆਓ ਪੱਤਰਕਾਰੋ, ਪ੍ਰੈਸ ਕਾਨਫਰੰਸ ਤਾਂ ਸੰਤਾਲੀ ਨੰਬਰ ਕਮਰੇ 'ਚ ਹੈ, ਤਾਂ ਮੈਂ ਵੀ ਉੱਥੇ ਜਾਣਾ, ਇਕੱਠੇ ਚੱਲਦੇ ਹਾਂ ਚਲੋ। ਤਾਂ ਮੈਂ ਦੋ ਕੁ ਮਿੰਟ ਇਹਨਾਂ ਸਿੰਘਾਂ ਨਾਲ ਗੱਲ ਕਰ ਲਵਾਂ, ਬਾਬਾ ਕਹਿੰਦਾ। ਤਾਂ ਮੈਂ ਕਿਹਾ ਬਾਬਾ ਜੀ ਅਸੀਂ ਕੋਈ ਜ਼ਰੂਰੀ ਗੱਲ ਕਰਨੀ ਹੈ। ਇਹ ਸੁਣ ਕੇ ਉਹ ਸਾਨੂੰ ਨਾਲ ਵਾਲੇ ਕਮਰੇ 'ਚ ਲੈ ਗਿਆ। ਤਾਂ ਮੈਂ ਕਿਹਾ ਕਿ ਅੱਜ ਇਹ ਕੀ ਕਰਨ ਜਾ ਰਹੇ ਹੋ? ਤਾਂ ਬਾਬਾ ਜੀ ਨੇ ਕਿਹਾ ਇਸ ਤੋਂ ਬਿਨਾਂ ਸਰਦਾ ਨਹੀਂ ਸੀ। ਮੈਂ ਕਿਹਾ ਐਡਾ ਵੱਡਾ ਫੈਸਲਾ ਲੈ ਰਹੇ ਹੋ, ਇਹਨੂੰ ਕਿਸੇ ਇਤਿਹਾਸਕ ਦਿਨ ਜਾਂ ਘਟਨਾ ਦੇ ਨਾਲ ਜੋੜ ਲੈਣਾ ਸੀ। ਤਾਂ ਬਾਬਾ ਕਹਿਣ ਲੱਗਾ ਗੱਲ ਤਾਂ ਇਹ ਠੀਕ ਹੈ, ਫਿਰ ਦੱਸੋ ਕਿਵੇਂ ਕਰੀਏ? ਜਸਪਾਲ ਇੱਕਦਮ ਬੋਲ ਪਿਆ, ਦੀਵਾਲੀ ਵਾਲਾ ਦਿਨ ਰੱਖ ਲਓ, ਜਿਸ ਦਿਨ ਫੇਰ ਤੁਸੀਂ ਸਰਬੱਤ ਖਾਲਸਾ ਕਰਨ ਦਾ ਐਲਾਨ ਕੀਤਾ ਹੋਇਆ। ਤਾਂ ਬਾਬਾ ਕਹਿਣ ਲੱਗਾ ਦੂਜੇ ਸਿੰਘਾਂ ਨੇ ਮੰਨਣਾ ਨਹੀਂ, ਦੀਵਾਲੀ ਅਜੇ ਦੂਰ ਹੈ। ਫਿਰ ਮੈਂ ਕਿਹਾ ਚਲੋ ਚਾਰ ਜੂਨ ਜਾਂ ਛੇ ਜੂਨ ਰੱਖ ਲਓ।
ਜਿਸ ਦਿਨ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ। ਤਾਂ ਬਾਬੇ ਨੇ ਕਿਹਾ ਕਿ ਗੱਲ ਤਾਂ ਇਹ ਠੀਕ ਹੈ, ਚਲੋ ਮੈਂ ਤੁਹਾਡੇ ਨਾਲ ਹੀ ਚੱਲਦਾ, ਬਾਕੀ ਸਿੰਘਾਂ ਨਾਲ ਗੱਲ ਕਰੀਏ। ਅਸੀਂ ਅਜੇ ਕਮਰੇ 'ਚੋਂ ਨਿਕਲਣ ਲੱਗੇ ਸੀ ਕਿ ਬੱਸਣ ਸਿੰਘ ਜ਼ਫਰਵਾਲ ਅਤੇ ਫੈਡਰੇਸ਼ਨ ਦੇ ਉਹ ਸਾਰੇ ਆਗੂ ਵੀ ਆ ਗਏ ਜਿਨ੍ਹਾਂ ਨੇ ਸਾਨੂੰ ਭੇਜਿਆ ਸੀਗਾ। ਤਾਂ ਬਾਬਾ ਮਾਨੋ ਚਾਹਲ ਰੁਕ ਗਿਆ ਤੇ ਉਹਨਾਂ ਨੂੰ ਕਹਿਣ ਲੱਗਾ ਕਿ ਪੱਤਰਕਾਰਾਂ ਨੇ ਅੱਜ ਹੋਣ ਵਾਲਾ ਐਲਾਨ ਅੱਗੇ ਪਾ ਦੇਣ ਦਾ ਸੁਝਾਅ ਦਿੱਤਾ, ਤੁਹਾਡਾ ਕੀ ਵਿਚਾਰ ਹੈ? ਉਹ ਕਹਿਣ ਲੱਗੇ ਕਿ ਇਹ ਬਿਲਕੁਲ ਠੀਕ ਹੈ। ਬਾਬੇ ਨੇ ਕਿਹਾ ਕਿ ਚਲੋ ਸੰਤਾਲੀ ਨੰਬਰ ਕਮਰੇ ਮਾ ਜਾ ਕੇ ਦੇਖਦੇ ਹਾਂ। ਇਹ ਕਹਿ ਕੇ ਬਾਬਾ ਅੱਗੇ ਹੋ ਤੁਰਿਆ ਤੇ ਅਸੀਂ ਸਾਰੇ ਪਿੱਛੇ ਪਿੱਛੇ ਤੁਰ ਪਏ। ਤਾਂ ਪ੍ਰੈਸ ਕਾਨਫਰੰਸ ਵਿੱਚ ਹਿੱਸਾ ਲੈਣ ਲਈ ਪੱਤਰਕਾਰ ਆ ਰਹੇ ਸੀਗੇ। ਤਾਂ ਬਾਬੇ ਮਾਨੋ ਚਾਹਲ ਨੂੰ ਆਉਂਦਾ ਵੇਖ ਕੇ ਉਹ ਵੀ ਰੁਕ ਗਏ। ਬਾਬੇ ਨੇ ਨੇੜੇ ਆ ਕੇ ਕਿਹਾ ਕਿ ਪੱਤਰਕਾਰੋ, ਤੁਸੀਂ ਥੋੜ੍ਹਾ ਚਿਰ ਬਾਹਰ ਹੀ ਰੁਕੋ, ਅਸੀਂ ਅਜੇ ਕੋਈ ਆਪਸ ਵਿੱਚ ਜ਼ਰੂਰੀ ਵਿਚਾਰ ਕਰਨੀ ਹੈ। ਤਾਂ ਇਹ ਕਹਿ ਕੇ ਉਹ ਕਮਰੇ ਦੇ ਅੰਦਰ ਚਲਿਆ ਗਿਆ ਤੇ ਦਰਵਾਜ਼ਾ ਬੰਦ ਕਰ ਲਿਆ। ਅਸੀਂ ਸਾਰੇ ਪੱਤਰਕਾਰ ਅੱਧਾ ਘੰਟਾ ਬਾਹਰ ਹੀ ਰੁਕੇ ਰਹੇ। ਬਾਬਾ ਹੀ ਫਿਰ ਵਾਪਸ ਆਇਆ ਤੇ ਕਹਿਣ ਲੱਗਾ, ਲੰਘ ਆਓ। ਬਾਕੀ ਸਿੰਘਾਂ ਨੇ ਮੇਰੀ ਗੱਲ ਮੰਨੀ ਨਹੀਂ। ਅਸੀਂ ਅੰਦਰ ਚਲੇ ਗਏ ਤੇ ਸਾਨੂੰ ਜਾਂਦਿਆਂ ਹੀ ਇੱਕ ਹੱਥ ਲਿਖਤ ਪ੍ਰੈਸ ਨੋਟ ਦੇ ਦਿੱਤਾ ਗਿਆ, ਜਿਹਦੀ ਭਾਸ਼ਾ ਅਤੇ ਸ਼ਬਦ ਜੋੜ ਵੀ ਠੀਕ ਨਹੀਂ ਸੀ। ਇਉਂ ਲੱਗਦਾ ਸੀ ਕਿ ਕਿਸੇ ਪੰਜਾਬੀ ਘੱਟ ਪੜ੍ਹੇ ਲਿਖੇ ਨੇ ਇਹ ਲਿਖਵਾਇਆ ਹੋਵੇ, ਜਿਹਦੇ ਰਾਹੀਂ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਸੀ ਤੇ ਇਹਦੀ ਪ੍ਰਾਪਤੀ ਲਈ ਕੋਈ ਰਣਨੀਤੀ ਵੀ ਨਹੀਂ ਸੀ ਦੱਸੀ ਗਈ। ਤਾਂ ਅੰਗਰੇਜ਼ੀ ਅਖਬਾਰਾਂ ਅਤੇ ਏਜੰਸੀਆਂ ਵਾਲਿਆਂ ਨੂੰ ਪ੍ਰੈਸ ਨੋਟ ਪੜ੍ਹਿਆਂ ਵੀ ਕੋਈ ਸਮਝ ਨਹੀਂ ਸੀ ਲੱਗ ਰਹੀ। ਤਾਂ ਉਹ ਸਾਡੇ ਤੋਂ ਪੁੱਛ ਰਹੇ ਸੀਗੇ। ਅਸੀਂ ਦਫ਼ਤਰਾਂ ਵਿੱਚ ਆ ਕੇ ਆਪੋ ਆਪਣੇ ਅਖਬਾਰਾਂ ਨੂੰ ਖਬਰ ਭੇਜਤੀ। ਏਜੰਸੀ you N I ਅਤੇ ਪੀ ਟੀ I ਨੇ ਜਦ ਇਹ ਖਬਰ ਜਾਰੀ ਕੀਤੀ ਤਾਂ ਕੇਂਦਰੀ ਸਰਕਾਰ ਉਸੇ ਵੇਲੇ ਹਰਕਤ ਵਿੱਚ ਆ ਗਈ। ਰਾਤੋਂ ਰਾਤ ਕਮਾਂਡੋ ਵੀ ਅੰਮ੍ਰਿਤਸਰ ਰਾਜਾ ਸਾਂਸੀ ਹਵਾਈ ਅੱਡੇ ਤੇ ਪਹੁੰਚ ਗਏ ਤੇ ਤੜਕੇ ਹੀ ਸ੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਫੋਰਸ ਦਾਖਲ ਹੋ ਗਈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਤੇ ਕੁਝ ਯਾਤਰੂਆਂ ਨੂੰ ਫੜ ਕੇ ਲੈ ਗਏ। ਖਾੜਕੂ ਦਾ ਸਾਰੇ ਐਲਾਨ ਕਰਨ ਪਿੱਛੋਂ ਹੀ ਹਰਨ ਹੋ ਗਏ। ਤਾਂ ਅਗਲੀ ਸਵੇਰੇ ਜਦੋਂ ਮੈਂ ਕੰਪਲੈਕਸ 'ਚ ਪਹੁੰਚਿਆ ਤਾਂ ਫੈਡਰੇਸ਼ਨ ਦਾ ਦਫ਼ਤਰ ਖੁੱਲ੍ਹਾ ਸੀ। ਇੱਧਰ ਉੱਧਰ ਚੱਕਰ ਲਾਉਣ ਤੋਂ ਉਪਰੰਤ ਰਾਤ ਦੀ ਕਾਰਵਾਈ ਸੰਬੰਧੀ ਜਾਣਕਾਰੀ ਲੈਣ ਦਾ ਜਦ ਮੈਂ ਯਤਨ ਕੀਤਾ ਤਾਂ ਇਹ ਪਤਾ ਲੱਗਿਆ ਕਿ ਫੈਡਰੇਸ਼ਨ ਦੇ ਕੁਝ ਆਗੂ ਅਕਾਲ ਰੈਸਟ ਹਾਊਸ ਦੇ ਕਮਰੇ 'ਚ ਰੋਟੀ ਖਾ ਰਹੇ। ਤਾਂ ਉਹਨਾਂ ਕੋਲ ਗਿਆ ਮੈਂ, ਤਾਂ ਉਹਨਾਂ ਨੇ ਰੋਟੀ ਖਾਣ ਦੀ ਮੈਨੂੰ ਸੁਲਾਹ ਮਾਰੀ, ਪਰ ਮੈਂ ਕਿਹਾ ਕਿ ਮੇਰੀ ਤਬੀਅਤ ਠੀਕ ਨਹੀਂ, ਮੈਂ ਰੋਟੀ ਨਹੀਂ ਖਾਣੀ। ਜਦੋਂ ਹੇਠਾਂ ਗਏ ਮੇਰੇ ਲਈ ਚਾਹ ਦਾ ਕੱਪ ਭੇਜ ਦਿਓ। ਤਾਂ ਮੈਂ ਉੱਥੇ ਲੰਮਾ ਪੈ ਗਿਆ। ਪੰਦਰਾਂ ਵੀਹ ਮਿੰਟ ਪਿੱਛੋਂ ਦੁਕਾਨਦਾਰ ਚਾਹ ਲੈ ਕੇ ਆ ਗਿਆ ਤਾਂ ਮੈਂ ਚਾਹ ਪੀਤੀ ਤੇ ਰੈਸਟ ਹਾਊਸ ਦਾ ਕਮਰਾ ਛੱਡ ਕੇ ਪੌੜੀਆਂ ਉਤਰ ਆਇਆ। ਅਜੇ ਕੰਪਲੈਕਸ ਦੇ ਬਾਹਰਲੇ ਦੁਆਰ ਤੇ ਪਹੁੰਚਿਆ ਹੀ ਤਾਂ ਮੈਂ ਕਿ ਸਾਹਮਣੇ ਖੜ੍ਹੇ ਖੁਫੀਆ ਏਜੰਸੀ ਦੇ ਦੋ ਅਧਿਕਾਰੀਆਂ ਨੇ ਮੈਨੂੰ ਇਸ਼ਾਰਾ ਕੀਤਾ। ਜਦ ਨੇੜੇ ਗਿਆ ਤਾਂ ਉਹ ਕਹਿਣ ਲੱਗੇ ਕਿ ਕੰਪਲੈਕਸ ਦੀ ਤਲਾਸ਼ੀ ਲਈ ਕਮਾਂਡੋ ਹੁਣ ਇੱਧਰ ਨੂੰ ਆ ਰਹੀ ਹੈ, ਫੈਡਰੇਸ਼ਨ ਦੇ ਲੀਡਰਾਂ ਨੂੰ ਕਹਿ ਦਿਓ ਛੇਤੀ ਬਾਹਰ ਨਿਕਲ ਜਾਣ। ਤਾਂ ਮੈਂ ਪਿਛਲੇ ਪੈਰੀਂ ਮੁੜਿਆ ਤੇ ਫੈਡਰੇਸ਼ਨ ਦੇ ਦਫ਼ਤਰ ਅੱਗੇ ਖੜ੍ਹੇ ਛੋਟੇ ਮੁੰਡਿਆਂ ਨੂੰ ਪੁੱਛਿਆ, ਤੁਹਾਡੇ ਲੀਡਰ ਕਿੱਥੇ ਆ?
ਉਹਨਾਂ ਨੇ ਦੱਸਿਆ ਕਿ ਉਹ ਨਾਨਕ ਨਿਵਾਸ ਵੱਲ ਗਏ। ਤਾਂ ਮੈਂ ਕਿਹਾ ਜਾਓ ਉਹਨਾਂ ਨੂੰ ਕਹੋ ਵੀ ਭਾਜੋ ਇੱਥੋਂ, ਪੁਲਿਸ ਆਉਣ ਵਾਲੀ ਹੈ। ਤਾਂ ਮੁੰਡੇ ਉਸੇ ਵੇਲੇ ਦੌੜ ਗਏ ਤੇ ਮੈਨੂੰ ਮੁੜ ਕੇ ਆ ਕੇ ਦੱਸਿਆ ਕਿ ਉਹ ਤਾਂ ਆਰਾਮ ਕਰਨ ਦੀ ਤਿਆਰੀ ਕਰ ਰਹੇ ਸੀਗੇ, ਤੁਹਾਡਾ ਸੁਨੇਹਾ ਦੇ ਆਏ ਆ ਤੇ ਉਹਨਾਂ ਨੇ ਨਿਕਲ ਜਾਣ ਦੀ ਤਿਆਰੀ ਸ਼ੁਰੂ ਕਰ ਲਈ। ਤਾਂ ਮੈਂ ਅਜੇ ਵੈਦ ਮਨਵਿੰਦਰ ਸਿੰਘ ਦੀ ਦੁਕਾਨ ਤੇ ਬੈਠਾ ਹੀ ਸੀ ਕਿ ਕਮਾਂਡੋ ਦੀਆਂ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤਾਂ ਮੈਂ ਵੀ ਉੱਥੋਂ ਉੱਠ ਕੇ ਆਪਣੇ ਦਫ਼ਤਰ ਵੱਲ ਆ ਗਿਆ। ਤਾਂ ਮਗਰੋਂ ਪਤਾ ਲੱਗਿਆ ਕਿ ਕਮਾਂਡੋਆਂ ਨੂੰ ਤਲਾਸ਼ੀ ਦੌਰਾਨ ਕੁਝ ਵੀ ਨਹੀਂ ਮਿਲਿਆ। ਮੈਂ ਉਸ ਦਿਨ ਅਖਬਾਰ ਅਕਾਲੀ ਪੱਤਰਕਾਰ ਨੂੰ ਭੇਜੀ ਖਬਰ ਵਿੱਚ ਇਹ ਵੀ ਲਿਖਤਾ ਕਿ ਜਿਨ੍ਹਾਂ ਨੇ ਐਲਾਨ ਕੀਤਾ ਉਹ ਤਾਂ ਭੱਜ ਗਏ ਸੀਗੇ ਜਾਂ ਪੁਲਿਸ ਦੇ ਕਾਬੂ ਆ ਗਏ ਸੀ, ਪਰ ਡਾਕਟਰ ਸੋਹਣ ਸਿੰਘ ਆਪਣੇ ਘਰ ਮੋਹਾਲੀ ਚਲਾ ਗਿਆ ਤੇ ਬੈਂਕ ਮੈਨੇਜਰ ਬਲਦੇਵ ਸਿੰਘ ਸਹੋਤਾ ਦਸੂਹੇ ਮੁੜ ਗਿਆ, ਜਿੱਥੇ ਪੰਜਾਬ ਐਂਡ ਸਿੰਧ ਬੈਂਕ the branch ਵਿੱਚ ਲੱਗਾ ਹੋਇਆ ਸੀ, ਜੋ ਕਿ ਭਾਈ ਗੁਰਜੀਤ ਸਿੰਘ ਅਤੇ ਭਾਈ ਗੁਰਨਾਮ ਸਿੰਘ ਬੰਡਾਲਾ ਦੀ ਤਰ੍ਹਾਂ ਖਾਲਿਸਤਾਨ ਦਾ ਐਲਾਨ ਕਰਨ ਲਈ ਕਾਹਲੇ ਸੀਗੇ। ਤਾਂ ਭਾਈ ਬੰਡਾਲਾ ਅਤੇ ਗੁਰਜੀਤ ਸਿੰਘ ਤਾਂ ਛਾਲਾਂ ਹੀ ਮਾਰੀ ਜਾ ਰਹੇ ਸਨ ਕਿ ਹੁਣੇ ਇਸੇ ਵੇਲੇ ਐਲਾਨ ਕਰੋ। ਇਹ ਕੀ ਗੱਲ ਹੈ? ਜਿਨ੍ਹਾਂ ਐਲਾਨ ਕੀਤਾ ਉਹ ਤਾਂ ਭੱਜ ਗਏ ਜਾਂ ਫੜੇ ਗਏ, ਪਰ ਜਿਨ੍ਹਾਂ ਨੇ ਕਰਾਇਆ ਉਹਨਾਂ ਤੋਂ ਇੱਕ ਆਪਣੇ ਘਰੇ ਚਲਾ ਗਿਆ ਤੇ ਦੂਜਾ ਆਪਣੀ ਡਿਊ- ਡਿਊਟੀ ਤੇ ਚਲਾ ਗਿਆ। ਇਹ ਇੱਕ ਪ੍ਰਸ਼ਨ ਹੈ ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤਾਂ ਅਗਲੀ ਸਵੇਰ ਮੈਂ ਅਜੇ ਸੁੱਤਾ ਉੱਠਿਆ ਹੀ ਸੀ ਕਿ ਭਾਈ ਕਮਰਜੀਤ ਸਿੰਘ, ਭਾਈ ਸਰਬਜੀਤ ਸਿੰਘ ਬਾਠ ਤੇ ਅਜੈਪਾਲ ਸਿੰਘ, ਜੋ ਕਿ ਮੈਨੇਜਰ ਸਹੋਤੇ ਦਾ ਭਤੀਜਾ ਸੀ, ਇਹ ਮੇਰੇ ਘਰੇ ਆ ਗਏ ਤੇ ਅਖਬਾਰ ਵਿਖਾ ਕੇ ਕਹਿਣ ਲੱਗੇ ਕਿ ਇਹ ਕੀ ਲਿਖਿਆ? ਮੈਂ ਕਿਹਾ ਜੋ ਲਿਖਿਆ ਮੈਂ ਸੋਚ ਸਮਝ ਕੇ ਲਿਖਿਆ, ਕਿਉਂਕਿ ਜਿਨ੍ਹਾਂ ਨੇ ਐਲਾਨ ਕੀਤਾ ਏ ਉਹ ਤਾਂ ਦੌੜ ਗਏ ਜਾਂ ਫੜੇ ਗਏ, ਪਰ ਜਿਨ੍ਹਾਂ ਨੇ ਐਲਾਨ ਕਰਵਾਇਆ ਉਹਨਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਕਿਉਂ? ਜਾਓ ਹੁਣ ਤੁਸੀਂ ਸ੍ਰੀ ਦਰਬਾਰ ਸਾਹਿਬ ਦੇ ਆਸ-ਪਾਸ ਜਾ ਕੇ ਦਿਖਾਓ, ਜੇ ਪੁਲਿਸ ਚੱਕ ਕੇ ਲੈ ਗਈ, ਜੇ ਪੁਲਿਸ ਚੱਕ ਕੇ ਨਾ ਲੈ ਗਈ ਤਾਂ ਮੇਰੇ ਨਾਲ ਇਸ ਸੰਬੰਧ 'ਚ ਗੱਲ ਕਰ ਲਓ। ਇਹ ਸੁਣਨ ਉਪਰੰਤ ਉਹ ਚੁੱਪ ਕਰਕੇ ਵਾਪਸ ਚਲੇ ਗਏ। ਤਾਂ ਹੁਣ ਇੱਥੇ ਇਹ ਵੀ ਗੱਲ ਦੱਸਣਯੋਗ ਹੈ ਦੋਸਤੋ ਕਿ ਡਾਕਟਰ ਸੋਹਣ ਸਿੰਘ ਜੂਨ ਚੁਰਾਸੀ ਤੋਂ ਪਹਿਲਾਂ ਰਿਟਾਇਰ ਹੋ ਚੁੱਕਿਆ ਸੀ। ਜਦੋਂ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੂੰ ਮਿਲਣ ਆਉਂਦਾ ਸੀ ਤਾਂ ਉਹਨਾਂ ਦੇ ਮਨਾ ਕਰਨ ਦੇ ਬਾਵਜੂਦ ਗੋਡੀ ਹੱਥ ਲਾ ਕੇ ਉਹ ਕਹਿੰਦਾ ਸੀ ਕਿ ਬਾਬਾ ਜੀ ਰਸਨਾ ਪਵਿੱਤਰ ਕਰੋ, ਇੱਕ ਵੇਰ ਖਾਲਿਸਤਾਨ ਕਹਿ ਦਿਓ। ਇਸੇ ਤਰ੍ਹਾਂ ਉਹ ਜਦੋਂ ਵੀ ਕਦੇ ਆਉਂਦਾ ਗੋਡੀ ਹੱਥ ਲਾਉਂਦਾ ਤੇ ਦਸ ਰੁਪਏ ਦਾ ਮੱਥਾ ਟੇਕਦਾ ਤਾਂ ਉਹੀ ਗੱਲ ਕਹਿੰਦਾ। ਤਾਂ ਸੰਤ ਹੱਸ ਕੇ ਟਾਲ ਛੱਡਦੇ ਤੇ ਕਹਿੰਦੇ, ਡਾਕਟਰ ਤੂੰ ਪੜ੍ਹਿਆ ਲਿਖਿਆ ਏ, ਕਹੀ ਜਾ, ਮੇਰੇ ਵਰਗੇ ਸਾਧ ਤੋਂ ਇਹ ਕਿਉਂ ਕਹਾਉਣਾ ਚਾਹੁੰਦਾ? ਇੱਕ ਦਿਨ ਅਜਿਹਾ ਸੀ ਕਿ ਸੰਤ ਜੀ ਦੇ ਮੂੰਹ 'ਚ ਛਾਲੇ ਪੈ ਗਏ ਤਾਂ ਡਾਕਟਰ ਵੀ ਅਚਾਨਕ ਆ ਗਿਆ। ਕਹਿਣ ਲੱਗਾ, ਬਾਬਾ ਜੀ ਮੇਰੀ ਬੇਨਤੀ ਮੰਨ ਕੇ ਇੱਕ ਵਾਰ ਖਾਲਿਸਤਾਨ ਕਹਿ ਦਿਓ, ਛਾਲੇ ਠੀਕ ਹੋ ਜਾਣਗੇ, ਸੰਤਾਂ ਨੂੰ ਕਹਿੰਦਾ ਉਹ। ਤਾਂ ਇਹ ਸੁਣ ਕੇ ਸੰਤ ਜੀ ਨੂੰ ਗੁੱਸਾ ਆ ਗਿਆ। ਉਹਨਾਂ ਨੇ ਡੰਡਾ ਚੁੱਕ ਲਿਆ ਤੇ ਕਹਿਣ ਲੱਗੇ ਕਿ ਦਫਾ ਹੋ ਜਾ, ਕਿਤੇ ਡੰਡੇ ਨਾ ਖਾ ਲਈਂ। ਇਸ ਘਟਨਾ ਤੋਂ ਪਿੱਛੋਂ ਸਾਕਾ ਨੀਲਾ ਤਾਰਾ ਤੱਕ ਡਾਕਟਰ ਫੇਰ ਕਹਿੰਦੇ ਨਜ਼ਰ ਨਹੀਂ ਆਇਆ ਉੱਥੇ ਸੰਤਾਂ ਕੋਲੇ।
ਤਾਂ ਚੌਵੀ ਨਵੰਬਰ ਉੱਨੀ ਸੌ ਪਚਾਸੀ ਨੂੰ ਜਦੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤੇ ਸ਼ਹੀਦੀ ਸਮਾਗਮ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਸੀ, ਤਾਂ ਇਹ ਡਾਕਟਰ ਫਿਰ ਟਪਕ ਪਿਆ। ਇਹਨੇ ਪੂਰਾ ਯਤਨ ਕੀਤਾ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਦਮਦਮੀ ਟਕਸਾਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸਰਬੱਤ ਖਾਲਸਾ ਸਮਾਗਮ ਕਰਨ ਦੇ ਮੌਕੇ ਤੇ ਖਾਲਿਸਤਾਨ ਦਾ ਐਲਾਨ ਕਰ ਦਿੱਤਾ ਜਾਵੇ, ਪਰ ਸੰਤ ਭਿੰਡਰਾਂ ਵਾਲਿਆਂ ਦੇ ਸਹਿਯੋਗੀ ਰਹੇ ਪੱਤਰਕਾਰ ਦਲਵੀਰ ਸਿੰਘ ਨੇ ਉਹਦੀ ਪੇਸ਼ ਨਾ ਜਾਣ ਦਿੱਤੀ, ਤਾਂ ਜੋ ਕਿ ਇੱਕ ਸਮਾਗਮ ਦੇ ਕੇਂਦਰ ਬਿੰਦੂ ਸੀਗੇ। ਤਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰ ਸੇਵਾ ਦੀ ਗੱਲ ਬਾਬਾ ਠਾਕਰ ਸਿੰਘ ਨੂੰ ਮਨਾਉਣ ਤੇ ਸਰਬੱਤ ਖਾਲਸਾ ਸਮਾਗਮ ਸੰਬੰਧੀ ਰੂਪੋਸ਼ ਰਹਿੰਦਿਆਂ ਭੂਮਿਕਾ ਨਿਭਾਈ ਸੀ। ਤਾਂ ਇਹਨਾਂ ਨੂੰ ਸਾਕਾ ਨੀਲਾ ਤਾਰਾ ਪਿੱਛੋਂ ਭਗੌੜਾ ਕਰਾਰ ਦੇ ਦਿੱਤਾ ਗਿਆ ਸੀਗਾ, ਕਿਉਂਕਿ ਐਨ ਐਸ ਏ ਲਾਏ ਜਾਣ ਦੀ ਸੂਚਨਾ ਮਿਲਣ ਪਿੱਛੋਂ ਇਹ ਰੂਪੋਸ਼ ਹੋ ਗਏ ਸੀ। ਸਰਬੱਤ ਖਾਲਸਾ ਸਮਾਗਮ ਤੱਕ ਖਾੜਕੂ ਉਹਨਾਂ ਦੇ ਪ੍ਰਭਾਵ 'ਚ ਰਹੇ, ਪਰ ਤੇਰਾਂ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਕਹਿ ਲਈਏ ਵੀ ਜਦੋਂ ਦੂਜਾ ਸਰਬੱਤ ਖਾਲਸਾ ਹੋਣਾ ਸੀ, ਉਦੋਂ ਤੱਕ ਡਾਕਟਰ ਸੋਹਣ ਸਿੰਘ ਪੰਥਕ ਕਮੇਟੀ ਤੇ ਵੱਡੇ ਖਾੜਕੂ ਨੂੰ ਪ੍ਰਭਾਵਿਤ ਕਰਨ ਵਿੱਚ ਸਫਲ ਹੋ ਗਿਆ ਸੀ। ਤਾਂ ਡਾਕਟਰ ਦਲਵੀਰ ਸਿੰਘ ਫਿਰ ਪਿੱਛੇ ਹਟ ਗਿਆ ਸੀ। ਤਾਂ ਜਦੋਂ ਡਾਕਟਰ ਸੋਹਣ ਸਿੰਘ ਤੇ ਪੰਥਕ ਕਮੇਟੀ ਖਾਲਿਸਤਾਨ ਦਾ ਐਲਾਨ ਕਰਨ ਲਈ ਅੜੀ ਹੋਈ ਸੀ, ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੇ ਕਿਹਾ ਕਿ ਚਲੋ ਗੁਰੂ ਰਾਮਦਾਸ ਸਾਹਿਬ ਪਾਸੋਂ ਵੀ ਫੈਸਲਾ ਲੈ ਲਈਏ। ਤਾਂ ਇਸ ਮਕਸਦ ਵਾਸਤੇ ਉਹਨਾਂ ਨੇ ਤਿੰਨ ਪਰਚੀਆਂ ਤਿਆਰ ਕੀਤੀਆਂ। ਇੱਕ ਉੱਪਰ ਲਿਖਿਆ ਸੀ ਕਿ ਖਾਲਿਸਤਾਨ ਦਾ ਐਲਾਨ ਕੀਤਾ ਜਾਵੇ, ਦੂਜੀ ਪਰਚੀ ਤੇ ਲਿਖਿਆ ਸੀ ਕਦੋਂ ਇਹ ਐਲਾਨ ਕਰਨਾ ਚਾਹੀਦਾ ਤੇ ਤੀਜੀ ਪਰਚੀ ਤੇ ਲਿਖਿਆ ਸੀ ਕਿ ਐਲਾਨ ਨਾ ਕੀਤਾ ਜਾਵੇ। ਉਹਨਾਂ ਨੇ ਇੱਕ ਸਿੰਘ ਨੂੰ ਕਿਹਾ ਕਿ ਇਹ ਤਿੰਨੇ ਪਰਚੀਆਂ ਸਰੋਵਰ ਮਾ ਸੁੱਟ ਦਿਓ ਤੇ ਜਿਹੜੀ ਪਰਚੀ ਤੈਰ ਕੇ ਬਾਹਰ ਆ ਜਾਵੇ ਉਸ ਅਨੁਸਾਰ ਫੈਸਲਾ ਕਰ ਲਵਾਂਗੇ, ਕਿਉਂਕਿ ਇਹ ਗੁਰੂ ਮਹਾਰਾਜ ਦਾ ਹੁਕਮ ਹੋਊਗਾ। ਤਾਂ ਤਿੰਨੇ ਪਰਚੀਆਂ ਸਰੋਵਰ ਦੇ ਵਿੱਚ ਸੁੱਟ ਦਿੱਤੀਆਂ ਗਈਆਂ। ਤੀਜੀ ਪਰਚੀ ਤਰ ਕੇ ਬਾਹਰ ਆ ਗਈ। ਜਥੇਦਾਰ ਕੌਂਕੇ ਨੇ ਕਿਹਾ ਕਿ ਮੈਂ ਤਾਂ ਗੁਰੂ ਮਹਾਰਾਜ ਦਾ ਹੁਕਮ ਮੰਨਣਾ, ਕਿਉਂਕਿ ਖਾਲਿਸਤਾਨ ਦੇ ਐਲਾਨ ਲਈ ਅਜੇ ਸਮਾਂ ਯੋਗ ਨਹੀਂ, ਪਰ ਖਾੜਕੂ ਨਾ ਮੰਨੇ। ਇਸ ਐਲਾਨ ਦਾ ਜੋ ਹਸ਼ਰ ਹੋਇਆ ਉਹ ਸਭ ਦੇ ਸਾਹਮਣੇ ਹੀ ਹੈ, ਜਿਹਦਾ ਵਿਸਤਾਰ ਤੁਹਾਨੂੰ ਪਤਾ ਹੀ ਹੈ, ਬੜੀ ਲੰਬੀ ਕਹਾਣੀ ਹੈ। ਇਸ ਲਈ ਦੋਸਤੋ ਹੋਇਆ ਕਿ ਮੇਨ ਮੇਨ ਗੱਲ, ਕਿਉਂਕਿ ਖਾਲਿਸਤਾਨ ਲਈ ਸੰਘਰਸ਼ ਛਿਆਸੀ ਤੋਂ ਤਰਾਨਵੇਂ ਤੱਕ ਪੂਰੇ ਜ਼ੋਰ ਨਾਲ ਚੱਲਿਆ, ਬੜਾ ਕੁਝ ਵਾਪਰਿਆ ਤੇ ਉਸ ਸਮੇਂ ਦੇ ਸਿੱਖ ਨੌਜਵਾਨ ਅਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਹੈ, ਜਦੋਂ ਕਿ ਖਾਲਿਸਤਾਨ ਦੇ ਸਿਧਾਂਤਕਾਰ ਡਾਕਟਰ ਸੋਹਣ ਸਿੰਘ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਇੱਥੋਂ ਤੱਕ ਕਿ ਜਦੋਂ ਪੁਲਿਸ ਨੇ ਕੈਟ ਸੁਰਜੀਤ ਸਿੰਘ ਕਾਲੇਕੇ ਦੀ ਮਦਦ ਨਾਲ ਨੇਪਾਲ ਤੋਂ ਜਦੋਂ ਪੰਜ ਖਾੜਕੂ ਫੜ ਕੇ ਲਿਆਂਦੇ ਸੀ, ਤਾਂ ਇਹ ਡਾਕਟਰ ਵੀ ਉਹਨਾਂ ਵਿੱਚੋਂ ਸੀ। ਬਾਕੀ ਚਾਰ ਤਾਂ ਪੁਲਿਸ ਨੇ ਮਾਰਤੇ, ਪਰ ਡਾਕਟਰ ਸੋਹਣ ਸਿੰਘ ਨੂੰ ਕੁਝ ਵੀ ਨਹੀਂ ਹੋਇਆ ਸੀ। ਇਹ ਵੀ ਇੱਕ ਪ੍ਰਸ਼ਨ ਹੈ ਜੋ ਉੱਤਰ ਦੀ ਮੰਗ ਕਰਦਾ।
ਤਾਂ ਦੋਸਤੋ, ਖਾੜਕੂ ਸਿੰਘਾਂ ਦੀ ਇੱਕ ਗੁਪਤ ਮੀਟਿੰਗ ਪਿੱਛੋਂ ਬਾਬਾ ਗੱਜਾ ਸਿੰਘ ਨੇ, ਉਹ ਕਹਿੰਦਾ ਮੈਨੂੰ ਦੱਸਿਆ ਕਿ ਗੁਰਜੀਤ ਸਿੰਘ ਮੀਟਿੰਗ ਵਿੱਚ ਨੀਵੀਂ ਪਾਈ ਬੈਠਾ ਰਿਹਾ, ਜਿਹਨੇ ਖਾਲਿਸਤਾਨ ਦਾ ਐਲਾਨ ਕਰਾਉਣ ਲਈ ਪਾਕਿਸਤਾਨ ਦਾ ਨਾਂ ਵਰਤਿਆ ਸੀ। ਉਹਨੇ ਕਿਸੇ ਵੀ ਪ੍ਰਸ਼ਨ ਦਾ ਉੱਤਰ ਦੇਣ ਦੀ ਹਿੰਮਤ ਨਹੀਂ ਸੀ ਕੀਤੀ, ਜਿਸ ਤੋਂ ਇਹ ਵੀ ਸਾਬਤ ਹੋ ਗਿਆ ਕਿ ਉਹ ਝੂਠਾ ਸੀ ਤੇ ਖਾਲਿਸਤਾਨ ਦੇ ਐਲਾਨ ਸੰਬੰਧੀ ਉਹਨੇ ਖਾੜਕੂਆਂ ਨੂੰ ਗੁੰਮਰਾਹ ਕੀਤਾ ਸੀਗਾ। ਸੋ ਇੱਦਾਂ ਦੋਸਤੋ ਹੋਇਆ ਖਾਲਿਸਤਾਨ ਦਾ ਐਲਾਨ। ਹੁਣ ਪਾਕਿਸਤਾਨ ਦਾ ਕੀ ਪ੍ਰਤੀਕਰਮ ਆਇਆ ਇਸ ਉੱਤੇ, ਇਸ ਫੈਸਲੇ ਉੱਤੇ, ਉਹਨੇ ਕੀ ਕਿਹਾ, ਇਹ ਵੀ ਸੁਣਨ ਵਾਲੀ ਗੱਲ। ਇੱਕ ਬਜ਼ੁਰਗ ਸਿੰਘ ਆਗੂ ਬਾਬਾ ਗੱਜਾ ਸਿੰਘ ਉਰਫ ਡਾਂਗ ਵਾਲਾ ਬਾਬਾ, ਜੋ ਕਿ ਬੜਾ ਦੂਰ ਅੰਦੇਸ਼ ਤੇ ਸਿਆਸੀ ਤੌਰ ਤੇ ਨਿਪੁੰਨ ਸੀ, ਉਹਨੇ ਆਪਣੇ ਸ਼ਹੀਦ ਹੋਣ ਤੋਂ ਕੁਝ ਦਿਨ ਪਹਿਲਾਂ ਮੈਨੂੰ ਦੱਸਿਆ ਸੀ ਕਿ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਵਾਲੇ ਦਿਨ ਉਹ ਪਾਕਿਸਤਾਨ ਦੇ ਸ਼ਹਿਰ ਲਾਹੌਰ ਵਿੱਚ ਸੀਗਾ। ਜਦੋਂ ਉੱਥੇ ਖਾਲਿਸਤਾਨ ਦੇ ਐਲਾਨ ਦੀ ਖਬਰ ਪਹੁੰਚੀ ਤਾਂ ਪਾਕਿਸਤਾਨ ਦੇ ਉੱਚ ਅਧਿਕਾਰੀਆਂ ਨੇ ਉਹਨੂੰ ਆ ਕੇ ਘੇਰਿਆ ਤੇ ਪੁੱਛਣ ਲੱਗੇ। ਉਹ ਕਹਿੰਦੇ, ਇਹ ਐਲਾਨ ਕਿਹਦੇ ਇਸ਼ਾਰੇ ਤੇ ਕੀਤਾ? ਕੀ ਸਾਡੀ ਕਿਸੇ ਏਜੰਸੀ, ਫੌਜੀ ਅਧਿਕਾਰੀ ਜਾਂ ਕਿਸੇ ਸਿਆਸੀ ਆਗੂ ਨੇ ਇੱਦਾਂ ਕਰਨ ਲਈ ਕਿਹਾ ਸੀ? ਜੇ ਫਿਰ ਉਹਨਾਂ ਨੇ ਕਿਹਾ ਸੀ ਤਾਂ ਉਹਦਾ ਨਾਂ ਦੱਸੋ। ਕਹਿੰਦਾ ਉਹ ਸਿੱਖੋ, ਨਾ ਕਿ ਤੁਹਾਡਾ ਲੀਡਰ ਹੈ, ਨਾ ਜਥੇਬੰਦੀ ਹੈ, ਨਾ ਹੀ ਕੋਈ ਤਿਆਰੀ ਹੈ, ਤੁਸੀਂ ਛਿੱਤਰ ਖਾਣ ਦਾ ਇਹ ਪ੍ਰਬੰਧ ਕਾਹਤੇ ਕਰ ਲਿਆ? ਪਾਕਿਸਤਾਨੀ ਕਹਿੰਦੇ ਅਫਸਰ। ਫਿਰ ਉਹ ਕਹਿੰਦੇ ਕਿ ਹੁਣੇ ਹੀ ਵਾਪਸ ਪਰਤ ਜਾ ਤੇ ਇਹ ਪਤਾ ਕਰਕੇ ਸਾਨੂੰ ਦੱਸੀਂ ਕਿ ਅੰਮ੍ਰਿਤਸਰ ਤੋਂ ਖਾਲਿਸਤਾਨ ਦਾ ਐਲਾਨ ਕਿਹੜੀ ਤਾਕਤ ਦੇ ਬਲਬੂਤੇ ਤੇ ਕੀਤਾ ਹੈ। ਉਹ ਅਗਲੀ ਰਾਤ ਇਹ ਰਾਵੀ ਦਰਿਆ ਪਾਰ ਕਰਕੇ ਡੇਰਾ ਬਾਬਾ ਨਾਨਕ ਸਰਹੱਦ ਨੇੜਿਓਂ ਪਾਕਿਸਤਾਨ ਤੋਂ ਵਾਪਸ ਆਇਆ ਤੇ ਖਾੜਕੂਆਂ ਨਾਲ ਸੰਪਰਕ ਕਰਕੇ ਉਹਨੇ ਦੱਸਿਆ ਮੀਟਿੰਗ ਕਰਕੇ ਕਿ ਪਤਾ ਲੱਗ ਸਕੇ ਵੀ ਐਲਾਨ ਇਹ ਹੋਇਆ ਕਿਵੇਂ ਹੈ। ਤਾਂ ਕੁਝ ਦਿਨ ਪਿੱਛੋਂ ਹੀ ਰਾਤ ਵੇਲੇ ਅੰਮ੍ਰਿਤਸਰ ਦੇ ਵਿੱਚ ਬਾਬਾ ਗੁਰਦਿਆਲ ਸਿੰਘ ਸਿੰਧੀ ਦੇ ਘਰੇ ਮੀਟਿੰਗ ਰੱਖ ਲਈ ਗਈ, ਜਿਹਦੇ ਵਿੱਚ ਕਈ ਚੋਟੀ ਦੇ ਖਾੜਕੂਆਂ ਨੇ ਹਿੱਸਾ ਲਿਆ। ਇਹਨਾਂ 'ਚ ਭਾਈ ਗੁਰਜੀਤ ਸਿੰਘ ਵੀ ਸੀ, ਜੋ ਕਿ ਸੰਤ ਭਿੰਡਰਾਂ ਵਾਲੇ ਦਾ ਨਜ਼ਦੀਕੀ ਰਿਸ਼ਤੇਦਾਰ ਸੀਗਾ ਤੇ ਇਸ ਕਰਕੇ ਸਾਰੇ ਖਾੜਕੂ ਉਹਦਾ ਸਤਿਕਾਰ ਵੀ ਕਰਦੇ ਸੀਗੇ। ਤਾਂ ਬਾਬੇ ਗੱਜਾ ਸਿੰਘ ਨੇ ਮੀਟਿੰਗ ਦੌਰਾਨ ਪੁੱਛਿਆ ਕਿ ਖਾਲਿਸਤਾਨ ਦਾ ਐਲਾਨ ਕਰਨ ਲਈ ਕਿਹਨੇ ਕਿਹਾ ਸੀ? ਤਾਂ ਅੱਗੋਂ ਖਾੜਕੂ ਨੇ ਪਾਕਿਸਤਾਨ ਦਾ ਨਾਮ ਲੈ ਦਿੱਤਾ। ਉਹਨੇ ਜਦ ਪਾਕਿਸਤਾਨ ਦੇ ਕਿਸੇ ਅਧਿਕਾਰੀ ਜਾਂ ਸਿਆਸੀ ਆਗੂ ਦਾ ਨਾਂ ਦੱਸਣ ਲਈ ਕਿਹਾ ਜਿਹਨੇ ਅਜਿਹਾ ਕਰਨ ਲਈ ਕਿਹਾ ਹੋਵੇ, ਤਾਂ ਸਾਰੇ ਗੁਰਜੀਤ ਸਿੰਘ ਦੇ ਮੂੰਹ ਵੱਲ ਵੇਖਣ ਲੱਗ ਪਏ, ਜੋ ਸਭ ਦੇ ਪਿੱਛੋਂ ਪਾਕਿਸਤਾਨ ਪਾਕਿਸਤਾਨੋਂ ਆਇਆ ਸੀਗਾ, ਸਭ ਤੋਂ ਪਿੱਛੋਂ। ਪਰ ਉਹ ਵੀ ਨੀਵੀਂ ਪਾ ਕੇ ਬੈਠਾ ਰਿਹਾ, ਜਿਸ ਤੋਂ ਸਾਬਤ ਹੋ ਗਿਆ ਕਿ ਉਹ ਝੂਠਾ ਸੀ ਤੇ ਖਾਲਿਸਤਾਨ ਦਾ ਐਲਾਨ ਕਰਾਉਣ ਲਈ ਉਹਨੇ ਖਾੜਕੂ ਨੂੰ ਗੁੰਮਰਾਹ ਕੀਤਾ। ਭਾਈ ਗੁਰਜੀਤ ਸਿੰਘ ਨੂੰ ਉਸ ਦਿਨ ਤੋਂ ਖਾੜਕੂਆਂ ਨੇ ਸ਼ੱਕੀ ਅੱਖਾਂ ਦੇ ਨਾਲ ਵੇਖਣਾ ਸ਼ੁਰੂ ਕਰਤਾ ਸੀਗਾ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਕਿ ਕਿੱਦਾਂ ਐਲਾਨ ਹੋਇਆ, ਕੀ ਚੱਕਰਬਾਜ਼ੀ ਪਈ ਤੇ ਐਲਾਨ ਕਰਨ ਵਾਲੇ ਕਹਿੰਦੇ ਉੱਥੇ ਚੋਲੇ ਪਾ ਕੇ ਆਏ ਸੀਗੇ ਤੇ ਐਲਾਨ ਕਰਨ ਪਿੱਛੋਂ ਪੈਂਟਾਂ ਤੇ ਸ਼ਰਟਾਂ ਪਾ ਕੇ ਉੱਥੋਂ ਖਿਸਕ ਗਏ। ਸੋ ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਹੋਈਆਂ ਜਿਹਦੇ ਕਰਕੇ ਸੰਘਰਸ਼ ਫੇਲ ਹੋਏ ਆਪਣੇ। ਇਹ ਬਹੁਤ ਜ਼ਿਆਦਾ ਵਿਚਾਰ ਮੰਗਦੀਆਂ ਗੱਲਾਂ। ਸੋ ਕੁਝ ਆਪਣੀਆਂ ਗਲਤੀਆਂ ਵੀ ਨੇ ਜੋ ਕਿ ਐਕਸੈਪਟ ਹਾਲੇ ਤੱਕ ਨਹੀਂ ਕੀਤੀਆਂ ਗਈਆਂ ਤੇ ਗਲਤੀਆਂ ਨੂੰ ਐਕਸੈਪਟ ਕਰਕੇ ਹੀ ਅੱਗੇ ਵਧਿਆ ਜਾ ਸਕਦਾ। ਸੋ ਖੈਰ, ਮਿਲਦੇ ਹਾਂ ਹੁਣ ਆਪਾਂ ਦੋਸਤੋ ਅਗਲੀ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।